ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਅਸੀਂ ਦੋ ਭੈਣਾਂ ਸੀ। ਮੇਰੀ ਵੱਡੀ ਭੈਣ ਮੇਰੇ ਪਿਓ ਦੀ ਪਹਿਲੀ ਘਰਵਾਲੀ ਦੀ ਕੁੜੀ ਸੀ ਤੇ ਮੈਂ ਦੂਸਰੀ ਦੀ। ਜਦੋਂ ਮੇਰੇ ਡੈਡੀ ਦਾ ਵਿਆਹ ਹੋਇਆ ਸੀ ਤਾਂ ਉਸ ਤੋਂ ਬਾਅਦ ਉਹਨਾਂ ਦੇ ਇੱਕ ਕੁੜੀ ਹੋਈ, ਜਿਹਦਾ ਨਾਮ ਮਨਜੀਤ ਸੀ। ਤੇ ਮਨਜੀਤ ਤੋਂ ਬਾਅਦ ਉਹਦੀ ਮਾਂ ਇੱਕਦਮ ਬਿਮਾਰ ਹੋ ਗਈ। ਪਤਾ ਨਹੀਂ ਉਹਨੂੰ ਕੀ ਹੋਇਆ ਤੇ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਉਦੋਂ ਮਨਜੀਤ ਮਸਾਂ 2 ਕੁ ਸਾਲ ਦੀ ਸੀ। ਸਾਰਿਆਂ ਦੇ ਕਹਿਣ ਤੇ ਮੇਰੇ ਡੈਡੀ ਨੇ ਦੂਸਰਾ ਵਿਆਹ ਕਰਵਾ ਲਿਆ ਤੇ ਉਸ ਤੋਂ ਬਾਅਦ ਮੇਰੀ ਮਾਂ ਇਸ ਘਰ ਵਿੱਚ ਆ ਗਈ। ਮੇਰੀ ਮਾਂ ਨੇ ਮੇਰੇ ਨਾਲੋਂ ਜ਼ਿਆਦਾ ਮਨਜੀਤ ਨੂੰ ਪਿਆਰ ਕੀਤਾ। ਉਹਨੂੰ ਕਦੀ ਵੀ ਮਤਰੇਈ ਮਾਂ ਵਾਲਾ ਫੀਲ ਨਹੀਂ ਹੋਣ ਦਿੱਤਾ, ਜਦ ਕਿ ਮੇਰੀ ਮਾਂ ਸਾਡੇ ਦੋਵਾਂ ਦਾ ਬਹੁਤ ਪਿਆਰ ਕਰਦੀ ਸੀ। ਅਸੀਂ ਦੋਵੇਂ ਇਕੱਠੀਆਂ ਇੱਕੋ ਕਲਾਸ ਵਿੱਚ ਹੀ ਪੜ੍ਹਦੀਆਂ ਸੀ। ਮੇਰੇ ਤੋਂ ਬਾਅਦ ਵੀ ਮੇਰੀ ਮਾਂ ਨੇ ਕੋਈ ਬੱਚਾ ਨਹੀਂ ਲਿਆ। ਉਹ ਕਹਿਣ ਲੱਗੀ ਕਿ ਮੇਰੇ ਕੋਲ ਦੋ ਧੀਆਂ ਹੈਗੀਆਂ, ਇਸ ਲਈ ਮੈਂ ਹੋਰ ਬੱਚਾ ਨਹੀਂ ਲੈਣਾ। ਮਨਜੀਤ ਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਉਹਦੀ ਪਹਿਲੀ ਮਾਂ ਇਸ ਦੁਨੀਆ ਤੋਂ ਚਲੀ ਗਈ। ਉਦੋਂ ਤਾਂ ਉਹ ਬਹੁਤ ਛੋਟੀ ਸੀ ਤੇ ਮੇਰੀ ਮਾਂ ਨੇ ਹੀ ਉਹਨੂੰ ਗਲ ਨਾਲ ਲਾਇਆ ਸੀ। ਮੇਰੀ ਮਾਂ ਬਹੁਤ ਜ਼ਿਆਦਾ ਚੰਗੀ ਸੀ। ਉਹਨੇ ਤਾਂ ਕਦੇ ਮਨਜੀਤ ਨੂੰ ਝਿੜਕਿਆ ਵੀ ਨਹੀਂ ਸੀ। ਮੈਨੂੰ ਤਾਂ ਛੋਟੀ ਹੁੰਦੀ ਨੂੰ ਕੁੱਟ ਵੀ ਦਿੰਦੀ ਸੀ। ਮੇਰੇ ਮਾਮੇ ਮਾਸੀਆਂ ਵੀ ਮੇਰੇ ਵਾਂਗ ਹੀ ਮਨਜੀਤ ਦਾ ਬਹੁਤ ਤੇਹ ਕਰਦੇ ਹੁੰਦੇ ਸੀ। ਅਸੀਂ ਸਰਕਾਰੀ ਸਕੂਲ ਵਿੱਚ ਪੜ੍ਹੀਆਂ ਸੀ। ਮੇਰੇ ਡੈਡੀ ਦਾ ਕੰਮਕਾਰ ਠੀਕ ਜਿਹਾ ਹੀ ਸੀ, ਇਸ ਲਈ ਉਹਨਾਂ ਨੇ ਸਰਕਾਰੀ ਸਕੂਲ ਵਿੱਚ ਹੀ ਐਡਮਿਸ਼ਨ ਕਰਵਾਈ ਹੋਈ ਸੀ। ਅਸੀਂ ਦੋਵੇਂ ਤੁਰ ਕੇ ਪਿੰਡ ਦੇ ਸਕੂਲ ਵਿੱਚ ਜਾਂਦੀਆਂ ਸੀ। ਸਾਡਾ ਦੋਵਾਂ ਭੈਣਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਮੈਨੂੰ ਵੀ ਨਹੀਂ ਪਤਾ ਸੀ ਕਿ ਮਨਜੀਤ ਮੇਰੇ ਪਿਓ ਦੀ ਪਹਿਲੀ ਘਰਵਾਲੀ ਦੀ ਕੁੜੀ ਆ, ਪਰ ਸਾਡਾ ਖੂਨ ਤਾਂ ਇੱਕ ਹੀ ਸੀ। ਰੱਬ ਨੇ ਵੀ ਕਿੱਦਾਂ ਦੀ ਕਿਸਮਤ ਬਣਾਈ ਸੀ। ਮਨਜੀਤ ਦੀ ਮਾਂ ਉਹਦੇ ਤੋਂ ਖੋਹ ਲਈ ਤੇ ਮੇਰੀ ਮਾਂ ਨੂੰ ਸਾਡੀ ਦੋਵਾਂ ਦੀ ਜ਼ਿੰਮੇਵਾਰੀ ਸੌਂਪ ਦਿੱਤੀ। ਮੇਰੀ ਮਾਂ ਵੀ ਚੰਗੀ ਸੀ। ਉਹਦੀ ਮਾਂ ਨੇ ਵੀ ਉਹਨੂੰ ਚੰਗੇ ਸੰਸਕਾਰ ਹੀ ਦਿੱਤੇ ਸੀ। ਇਸੇ ਕਰਕੇ ਉਹਨੇ ਸਾਡੇ ਵਿੱਚ ਕੋਈ ਫਰਕ ਨਹੀਂ ਕੀਤਾ ਤੇ ਉਹ ਆਪ ਇੱਕ ਚੰਗੀ ਧੀ ਸੀ। ਇੱਦਾਂ ਹੀ ਮਨਜੀਤ ਦੇ ਨਾਨਕੇ ਪਹਿਲਾਂ ਤਾਂ ਕਾਫੀ ਆਉਂਦੇ ਜਾਂਦੇ ਸੀ, ਫਿਰ ਆਉਣਾ ਹਟ ਗਏ ਸੀ। ਜਦੋਂ ਮੇਰੀ ਮੰਮੀ ਦਾ ਵਿਆਹ ਹੋਇਆ ਤਾਂ ਮਨਜੀਤ ਦੇ ਨਾਨਕੇ ਮਨਜੀਤ ਨੂੰ ਲਿਜਾਣਾ ਚਾਹੁੰਦੇ ਸੀ, ਪਰ ਮੇਰੇ ਡੈਡੀ ਨੇ ਉਹਨਾਂ ਨੂੰ ਆਪਣੀ ਕੁੜੀ ਨਹੀਂ ਦਿੱਤੀ ਤੇ ਵੈਸੇ ਹੀ ਮਿਲਦੇ ਵਰਤਦੇ ਰਹਿਣ ਲਈ ਕਹਿ ਦਿੱਤਾ। ਮੇਰੀ ਮੰਮੀ ਦੇ ਵਿਆਹ ਤੋਂ ਬਾਅਦ ਮਨਜੀਤ ਦੇ ਨਾਨਕਿਆਂ ਨੇ ਆਉਣਾ ਛੱਡ ਦਿੱਤਾ ਸੀ। ਇੱਦਾਂ ਹੀ ਮਨਜੀਤ ਤੇ ਮੈਂ, ਅਸੀਂ ਦੋਵੇਂ ਮੇਰੇ ਨਾਨਕਿਆਂ ਦੇ ਹੀ ਜਾਂਦੀਆਂ ਹੁੰਦੀਆਂ ਸੀ। ਫਿਰ ਮਨਜੀਤ ਦੇ ਵੀ ਉਹੀ ਨਾਨਕੇ ਸੀ ਜਿਹੜੇ ਮੇਰੇ ਸੀ। ਮੇਰੀ ਮੰਮੀ ਦੀ ਇੱਕੋ ਭੈਣ ਸੀ, ਜਾਣੀ ਮੰਮੀ ਹੁਣੀ ਵੀ ਦੋ ਭੈਣਾਂ ਸੀ, ਇੱਕ ਭਰਾ ਸੀ, ਉਹ ਵੀ ਕੈਨੇਡਾ ਵਿੱਚ ਸੈੱਟ ਸੀ। ਮਨਜੀਤ ਤੇ ਅਸੀਂ ਨਾਨਕਿਆਂ ਦੇ ਰਹਿਣ ਲਈ ਕਿੰਨੇ ਕਿੰਨੇ ਦਿਨ ਜਾਂਦੀਆਂ ਹੁੰਦੀਆਂ ਸੀ। ਉੱਥੇ ਮਾਸੀ ਵੀ ਆਪਣੇ ਨਿਆਣੇ ਲੈ ਕੇ ਜਾਂਦੀ ਹੁੰਦੀ ਸੀ। ਮੈਂ ਮਾਸੀ ਦੇ ਨਿਆਣਿਆਂ ਨਾਲ ਬਹੁਤ ਖੇਡਦੀ ਹੁੰਦੀ ਸੀ। ਮਨਜੀਤ ਤਾਂ ਉਹਨਾਂ ਨਾਲ ਖੁਸ਼ ਹੀ ਬਹੁਤ ਰਹਿੰਦੀ ਹੁੰਦੀ ਸੀ।
ਇੱਦਾਂ ਹੀ ਇੱਕ ਦਿਨ ਅਸੀਂ ਵੱਡੀਆਂ ਹੋ ਗਈਆਂ ਤੇ ਸਾਡੇ 'ਤੇ ਜਵਾਨੀ ਆ ਗਈ। ਅਸੀਂ ਦੋਵੇਂ ਭੈਣਾਂ ਬਹੁਤ ਜ਼ਿਆਦਾ ਸੋਹਣੀਆਂ ਸੀ। ਸਾਰੇ ਰਿਸ਼ਤੇਦਾਰ ਸਾਨੂੰ ਵੇਖ ਕੇ ਕਹਿੰਦੇ ਸੀ ਕਿ ਇੰਨੀਆਂ ਸੋਹਣੀਆਂ ਕੁੜੀਆਂ ਨੂੰ ਸੋਹਣੇ ਰਿਸ਼ਤੇ ਤਾਂ ਮਿਲ ਹੀ ਜਾਣਗੇ ਤੇ ਵਧੀਆ ਰਹੂਗਾ। ਮਾਸੀ ਵੀ ਸਾਡਾ ਦੋਵਾਂ ਦਾ ਬਹੁਤ ਤੇਹ ਕਰਦੀ ਸੀ। ਮਾਸੀ ਦੇ ਵੀ ਇੱਕ ਮੁੰਡਾ ਤੇ ਇੱਕ ਕੁੜੀ ਸੀ। ਮੈਂ ਤੇ ਮਨਜੀਤ ਸਰਕਾਰੀ ਸਕੂਲ ਵਿੱਚ ਪੜ੍ਹਦੀਆਂ ਸੀ ਤਾਂ ਹੋਰ ਪਿੰਡ ਦੇ ਮੁੰਡੇ ਵੀ ਉੱਥੇ ਆਉਂਦੇ ਹੁੰਦੇ ਸੀ। ਮੇਰੀ ਤੇ ਮਨਜੀਤ ਦੀ ਵੱਖ-ਵੱਖ ਮੁੰਡੇ ਨਾਲ ਗੱਲਬਾਤ ਚੱਲ ਪਈ ਸੀ। ਮਨਜੀਤ ਦਾ ਆਪਣਾ ਬੁਆਏਫਰੈਂਡ ਸੀ, ਉਹ ਉਹਦੇ ਨਾਲ ਗੱਲਾਂ ਬਾਤਾਂ ਕਰਦੀ ਸੀ ਤੇ ਮੇਰਾ ਆਪਣਾ ਸੀ। ਪਰ ਅਸੀਂ ਸਭ ਕੁਝ ਆਪਣੇ ਘਰਦਿਆਂ ਤੋਂ ਚੋਰੀ ਹੀ ਕਰਦੀਆਂ ਸੀ। ਸਾਡੇ ਕੋਲ ਆਪਣਾ ਇੱਕ ਫੋਨ ਸੀ, ਅਸੀਂ ਦੋਵੇਂ ਉਹਦੇ 'ਤੇ ਹੀ ਗੱਲ ਕਰਦੀਆਂ ਸੀ। ਪਰ ਅਸੀਂ ਦੋਵੇਂ ਇੱਕ ਇੱਕ ਵਾਰ ਵੀ ਮਿਲੀਆਂ ਸੀ। ਤਾਂ ਇੱਕ ਦਿਨ ਅਚਾਨਕ ਮਾਸੀ ਦਾ ਫੋਨ ਆਇਆ ਤਾਂ ਮੰਮੀ ਗੱਲ ਕਰਦੀ ਸੀ। ਮਾਸੀ ਕਹਿਣ ਲੱਗੀ ਕਿ ਮਨਜੀਤ ਤੇ ਰੂਪ ਨੂੰ ਤੂੰ ਇਹਨਾਂ ਦੀ ਨਾਨੀ ਕੋਲ ਭੇਜ ਦੇ, ਬੀਬੀ ਕੱਲ੍ਹ ਪਰਸੋਂ ਦੀ ਬਿਮਾਰ ਆ ਤੇ ਚੱਲ ਨਿਆਣਿਆਂ ਵੱਲ ਦੇਖ ਕੇ ਉਹਦਾ ਮਨ ਸਹੀ ਹੋ ਜਾਊਗਾ। ਹਜੇ ਆਪਣਾ ਭਰਾ ਵੀ ਤਾਂ ਬਾਹਰੋਂ ਆਉਣ ਬਾਰੇ ਕੁਝ ਨਹੀਂ ਦੱਸਦਾ। ਓਨਾ ਟਾਈਮ ਤਾਂ ਆਪਾਂ ਨੂੰ ਹੀ ਮੰਮੀ ਡੈਡੀ ਦਾ ਧਿਆਨ ਰੱਖਣਾ ਪੈਣਾ। ਮੇਰੀ ਮਾਂ ਮੰਨ ਗਈ ਸੀ। ਉਹਨੇ ਆਵਾਜ਼ ਮਾਰੀ ਕਿ ਮਨਜੀਤ, ਤੁਸੀਂ ਦੋਵੇਂ ਜਾਣੀਆਂ ਆਪਣੇ ਨਾਨੀ ਦੇ ਘਰ ਚਲੀਆਂ ਜਾਓ, ਤੁਹਾਡੀ ਨਾਨੀ ਕਾਫੀ ਢਿੱਲੀ ਆ, ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਫੋਨ ਕਰ ਦਿਓ। ਮੈਂ ਨਾਨੀ ਘਰ ਜਾਣ ਲਈ ਤਿਆਰ ਨਹੀਂ ਸੀ ਤੇ ਮਨਜੀਤ ਨੇ ਤਾਂ ਮੇਰੇ ਨਾਲ ਹੀ ਜਾਣਾ ਸੀ। ਜੇ ਮੈਂ ਜਾਂਦੀ ਤਾਂ ਹੀ ਉਹਨੇ ਤਿਆਰ ਹੋਣਾ ਸੀ। ਇਸ ਲਈ ਅਜੇ ਕਾਫੀ ਦਿਨ ਜਾਣ ਵਿੱਚ ਰਹਿੰਦੇ ਸੀ। ਮੈਂ ਸੋਚਦੀ ਸੀ ਕਿ ਮਨਜੀਤ ਨੂੰ ਘਰ ਛੱਡ ਕੇ ਜਾਊਂਗੀ, ਉਹ ਮੰਮੀ ਨਾਲ ਕੰਮ ਕਰਵਾ ਲਊਗੀ, ਪਰ ਮਨਜੀਤ ਕਿੱਥੇ ਮੰਨਦੀ ਸੀ। ਉਹ ਕਹਿੰਦੀ ਸੀ ਕਿ ਮੈਂ ਵੀ ਤੇਰੇ ਨਾਲ ਹੀ ਜਾਣਾ, ਜਾਂ ਫਿਰ ਤੂੰ ਵੀ ਮੇਰੇ ਨਾਲ ਹੀ ਘਰੇ ਰਹਿ, ਮੈਂ ਤੈਨੂੰ ਇਕੱਲੀ ਨੂੰ ਨਹੀਂ ਜਾਣ ਦੇਣਾ, ਮੇਰਾ ਤੇਰੇ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਣਾ। ਵਾਕਈ ਅਸੀਂ ਦੋਵੇਂ ਇੱਕ ਦੂਸਰੇ ਨਾਲ ਹਰ ਗੱਲ ਸ਼ੇਅਰ ਕਰਦੀਆਂ ਸੀ ਤੇ ਮੈਨੂੰ ਵੀ ਮਨਜੀਤ ਬਿਨਾਂ ਬੜਾ ਔਖਾ ਜਿਹਾ ਲੱਗਦਾ ਸੀ। ਸਾਡਾ ਆਪਸ ਵਿੱਚ ਬੜਾ ਪਿਆਰ ਸੀ। ਹੌਲੀ-ਹੌਲੀ ਦਿਨ ਲੰਘਦੇ ਗਏ। 10 ਕੁ ਦਿਨ ਬਾਅਦ ਮੈਂ ਨਾਨੀ ਦੇ ਘਰ ਚਲੀ ਗਈ। ਨਾਨੀ ਨੇ ਸਾਨੂੰ ਦੋਵਾਂ ਨੂੰ ਘੁੱਟ ਕੇ ਜੱਫੀ ਪਾਈ। ਮੈਂ ਕਿਹਾ, ਨਾਨੀ, ਤੂੰ ਇੰਨੀ ਉਦਾਸ ਕਿਉਂ ਹੋ ਗਈ? ਕਹਿਣ ਲੱਗੀ ਕਿ ਉਦਾਸ ਨਾ ਹੋਵਾਂ ਤੇ ਕੀ ਕਰਾਂ, ਨਾ ਮੇਰਾ ਪੁੱਤ ਮੇਰੇ ਕੋਲ ਆ ਤੇ ਨਾ ਮੇਰੀਆਂ ਧੀਆਂ। ਧੀਆਂ ਤਾਂ ਆਪਣੇ ਘਰ ਆ ਤੇ ਹੁਣ ਮੈਂ ਤੁਹਾਨੂੰ ਹੀ ਪਿਆਰ ਕਰਨਾ। ਮੈਂ ਕਿਹਦੇ ਕੋਲ ਜਾ ਕੇ ਆਪਣਾ ਦੁੱਖ ਸੁੱਖ ਸਾਂਝਾ ਕਰਾਂ? ਮੇਰਾ ਵੀ ਬਹੁਤ ਦਿਲ ਕਰਦਾ ਕਿ ਮੈਂ ਆਪਣੇ ਪੋਤੇ ਪੋਤੀਆਂ ਦੇਖਾਂ। ਮੈਂ ਕਿਹਾ, ਨਾਨੀ, ਹਜੇ ਤੂੰ ਮਾਮੇ ਦਾ ਵਿਆਹ ਕਰਨ ਬਾਰੇ ਸੋਚਦੀ ਕਿਉਂ ਨਹੀਂ? ਨਾਨੀ ਕਹਿਣ ਲੱਗੀ ਕਿ ਮੈਂ ਤਾਂ ਅੱਜ ਹੀ ਵਿਆਹ ਲਵਾਂ, ਜੇ ਉਹ ਕਲਮੂਹਾ ਮੇਰੇ ਕੋਲ ਹੋਵੇ।
ਮੈਂ ਤੇ ਨਾਨੀ ਕਾਫੀ ਦੇਰ ਗੱਲਾਂ ਕਰਦੀਆਂ ਰਹੀਆਂ ਤੇ ਮਨਜੀਤ ਨੇ ਸਾਡੇ ਲਈ ਚਾਹ ਬਣਾ ਲਈ। ਕਹਿਣ ਲੱਗੀ ਕਿ ਆਪਾਂ ਬੈਠ ਕੇ ਚਾਹ ਪੀਵਾਂਗੇ। ਨਾਨੀ ਬਹੁਤ ਖੁਸ਼ ਸੀ, ਉਹਦੇ ਘਰੇ ਰੌਣਕਾਂ ਲੱਗ ਗਈਆਂ ਸੀ। ਮੈਂ ਤੇ ਮਨਜੀਤ ਬਹੁਤ ਮਸਤੀ ਕਰਦੀਆਂ ਹੁੰਦੀਆਂ ਸੀ। ਅਸੀਂ ਆਪੋ ਆਪਣੇ ਬੁਆਏਫਰੈਂਡਾਂ ਨਾਲ ਵੀ ਫੋਨ 'ਤੇ ਗੱਲ ਕਰਦੀਆਂ ਸੀ, ਘਰਦਿਆਂ ਦੇ ਨਾਲ ਵੀ ਟਾਈਮ ਸਪੈਂਡ ਕਰਦੀਆਂ ਸੀ। ਇੱਥੋਂ ਤੱਕ ਕਿ ਸਾਡੇ ਦੋਵਾਂ ਦੇ ਬੁਆਏਫਰੈਂਡ ਵੀ ਬਹੁਤ ਚੰਗੇ ਸੀ। ਉਹਨਾਂ ਨੂੰ ਸਾਡੀ ਪਰਸਨਲ ਲਾਈਫ ਨਾਲ ਕੋਈ ਮਤਲਬ ਨਹੀਂ ਸੀ। ਸਿਰਫ ਉਹ ਵੀ ਸਾਨੂੰ ਪਿਆਰ ਕਰਦੇ ਸੀ ਤੇ ਮੈਂ ਵੀ ਉਹਨਾਂ ਨੂੰ ਪਿਆਰ ਕਰਦੀ ਸੀ। ਅਸੀਂ ਨਾਨੀ ਦੇ ਘਰ 15 ਦਿਨ ਰਹੀਆਂ ਤੇ ਫਿਰ ਆ ਗਈਆਂ, ਕਿਉਂਕਿ ਬਸ ਨਾਨੀ ਦਾ ਖਰਚਾ ਵੀ ਕਾਫੀ ਹੁੰਦਾ ਸੀ। ਨਾਨੀ ਸਾਡੇ ਲਈ ਕਦੇ ਕੋਈ ਚੀਜ਼ ਲੈ ਕੇ ਆਉਂਦੀ, ਕਦੀ ਕੋਈ। ਮੈਂ ਨਾਨੀ ਨੂੰ ਕਿਹਾ ਸੀ ਕਿ ਤੂੰ ਕੋਈ ਚੀਜ਼ ਨਹੀਂ ਖਰੀਦਣੀ, ਅਸੀਂ ਆਪੇ ਲੈ ਲਵਾਂਗੇ। ਪਰ ਨਾਨੀ ਕਿੱਥੋਂ ਟਲਦੀ ਸੀ। ਨਾਨੀ ਤਾਂ ਸਾਨੂੰ ਨਵੀਆਂ-ਨਵੀਆਂ ਚੀਜ਼ਾਂ ਲਿਆ ਕੇ ਖਵਾਉਂਦੀ ਹੁੰਦੀ ਸੀ। ਮੈਨੂੰ ਬਹੁਤ ਖੁਸ਼ੀ ਸੀ ਕਿ ਅਸੀਂ ਨਾਨੀ ਦੇ ਘਰ ਆਈਆਂ ਹੋਈਆਂ। ਨਾਨੀ ਜਦੋਂ ਧਾਰ ਚੋਣ ਲੱਗਦੀ ਤਾਂ ਮੈਂ ਵੀ ਨਾਲ ਹੀ ਧਾਰ ਚੋਣ ਲੱਗ ਜਾਂਦੀ ਹੁੰਦੀ ਸੀ। ਇੱਦਾਂ ਹੀ ਦਿਨ ਲੰਘਦੇ ਗਏ ਤੇ ਮੇਰੀ ਮਾਸੀ ਦਾ ਮੁੰਡਾ ਕਮਲ ਵੀ ਉੱਥੇ ਹੀ ਆ ਗਿਆ। ਮਾਸੀ ਨੇ ਮੈਨੂੰ ਫੋਨ ਕੀਤਾ ਕਿ ਤੁਹਾਡਾ ਭਰਾ ਕਮਲ ਵੀ ਤੁਹਾਡੇ ਕੋਲ ਆਊਗਾ ਤੇ ਨਾਲੇ ਤੁਹਾਡਾ ਸਾਰਿਆਂ ਦਾ ਹੋਰ ਵੀ ਦਿਲ ਲੱਗ ਜਾਊਗਾ। ਹੱਸਦੀਆਂ ਖੇਡਦੀਆਂ ਦਿਨ ਲੰਘਦੇ ਸੀ, ਪਰ ਜਦੋਂ ਤੋਂ ਕਮਲ ਆਇਆ ਸੀ, ਸਾਡੀ ਆਪਣੇ ਬੁਆਏਫਰੈਂਡਾਂ ਨਾਲ ਗੱਲ ਕਰਨੀ ਬੜੀ ਔਖੀ ਹੋ ਗਈ ਸੀ। ਨਾਨੀ ਦੇ ਘਰ ਮੈਂ ਤੇ ਮਨਜੀਤ ਅਸੀਂ ਇੱਕੋ ਕਮਰੇ ਵਿੱਚ ਸੌਂਦੀਆਂ ਸੀ ਤੇ ਜਦੋਂ ਸਾਨੂੰ ਟਾਈਮ ਮਿਲਦਾ ਅਸੀਂ ਗੱਲ ਕਰ ਲੈਂਦੀਆਂ ਸੀ। ਪਰ ਇੱਕ ਦਿਨ ਅਚਾਨਕ ਜਦੋਂ ਕਮਲ ਨਾਨੀ ਦੇ ਘਰ ਆ ਗਿਆ ਤਾਂ ਮਨਜੀਤ ਨੂੰ ਮੇਰੇ ਨਾਲੋਂ ਜ਼ਿਆਦਾ ਫਿਕਰ ਹੋਣ ਲੱਗ ਪਈ ਕਿ ਹੁਣ ਕਿੱਦਾਂ ਗੱਲ ਕਰਾਂਗੇ। ਮੈਂ ਉਹਨੂੰ ਕਿਹਾ ਕਿ ਫਿਕਰ ਨਾ ਕਰ, ਤੂੰ ਬਸ ਫੋਨ ਕਮਲ ਨੂੰ ਨਹੀਂ ਫੜਾਉਣਾ। ਜਦ ਕਿ ਅਸੀਂ ਉਹਨੂੰ ਤਾਂ ਆਪਣਾ ਭਰਾ ਮੰਨਦੀਆਂ ਸੀ, ਮਾਸੀ ਦਾ ਮੁੰਡਾ ਸੀ ਤੇ ਅਸੀਂ ਉਹਦਾ ਸਕੇ ਭਰਾਵਾਂ ਨਾਲੋਂ ਵੀ ਜ਼ਿਆਦਾ ਪੇ ਕਰਦੀਆਂ ਸੀ। ਸਾਡਾ ਆਪਣਾ ਤਾਂ ਕੋਈ ਭਰਾ ਨਹੀਂ ਸੀ। ਜਦੋਂ ਕਮਲ ਆਇਆ ਤਾਂ ਮੈਂ ਬੜੇ ਪਿਆਰ ਨਾਲ ਉਹਨੂੰ ਬੁਲਾਇਆ। ਉਹਨੇ ਵੀ ਕਿਹਾ ਕਿ ਤੁਸੀਂ ਪਹਿਲਾਂ ਹੀ ਆ ਗਈਆਂ, ਮੈਂ ਵੀ ਤੁਹਾਡੇ ਨਾਲ ਹੀ ਆ ਜਾਣਾ ਸੀ, ਮੇਰਾ ਵੀ ਘਰੇ ਦਿਲ ਨਹੀਂ ਲੱਗਦਾ ਸੀ। ਮੈਂ ਕਿਹਾ ਕਿ ਚੱਲ ਕੋਈ ਨਹੀਂ, ਹੁਣ ਤੂੰ ਇੱਥੇ ਰਹੀਂ ਤੇ ਅਸੀਂ ਘਰ ਚਲੀਆਂ ਜਾਵਾਂਗੀਆਂ। ਨਾਨੀ ਹੁਣਾਂ ਨੂੰ ਇਹੀ ਫੀਲ ਨਹੀਂ ਹੋਣਾ ਚਾਹੀਦਾ ਕਿ ਉਹ ਇਕੱਲੇ ਆ। ਪਰ ਇਹ ਸੁਣ ਕੇ ਤਾਂ ਕਮਲ ਦਾ ਚਿਹਰਾ ਉਤਰ ਜਿਹਾ ਗਿਆ। ਕਹਿਣ ਲੱਗਾ ਕਿ ਮੈਂ ਤਾਂ ਤੁਹਾਡੇ ਕਰਕੇ ਇੱਥੇ ਆਇਆ ਤੇ ਤੁਸੀਂ ਜਾਣ ਦੀ ਗੱਲ ਕਰਦੀ ਆ। ਫਿਰ ਮੈਂ ਚੁੱਪ ਹੋ ਗਈ। ਸ਼ਾਮ ਜਿਹੀ ਹੋਈ ਤਾਂ ਉਹ ਕੁਰਸੀ 'ਤੇ ਬੈਠਾ ਆਪਣਾ ਫੋਨ ਚਲਾਉਂਦਾ ਸੀ ਤੇ ਮਨਜੀਤ ਅੰਦਰ ਆਪਣੇ ਬੁਆਏਫਰੈਂਡ ਦੇ ਨਾਲ ਗੱਲ ਕਰਦੀ ਸੀ। ਮੈਂ ਜਦੋਂ ਕਮਲ ਦੇ ਕੋਲ ਦੀ ਲੰਘੀ ਤਾਂ ਫੋਨ 'ਤੇ ਕੁਝ ਨੰਗੀਆਂ ਕੁੜੀਆਂ ਦੀਆਂ ਫੋਟੋ ਦੇਖਦਾ ਸੀ ਤੇ ਸ਼ਾਇਦ ਉਹ ਇਹੋ ਜਿਹੀਆਂ ਵੀਡੀਓ ਵੀ ਹੋਰ ਦੇਖਦਾ ਹੋਊਗਾ।
ਇਹ ਦੇਖ ਕੇ ਤਾਂ ਮੈਂ ਸੋਚਾਂ ਵਿੱਚ ਪੈ ਗਈ ਕਿ ਇਹ ਕੀ ਦੇਖੀ ਜਾਂਦਾ, ਇਹਨੂੰ ਅਕਲ ਹੀ ਹੈ ਨਹੀਂ ਕਿ ਫੋਨ ਤਾਂ ਸਿਰਫ ਗੱਲਾਂ ਬਾਤਾਂ ਮਾਰਨ ਨੂੰ ਹੁੰਦੇ ਆ, ਨਾ ਕਿ ਇਹੋ ਜਿਹਾ ਗੰਦ ਦੇਖਣ ਨੂੰ। ਉਹਨੂੰ ਬਿਲਕੁਲ ਪਤਾ ਨਹੀਂ ਲੱਗਾ ਕਿ ਮੈਂ ਉਹਦੇ ਫੋਨ ਵੱਲ ਵੀ ਦੇਖਿਆ। ਮੈਂ ਫਟਾਫਟ ਕਮਰੇ ਦੇ ਅੰਦਰ ਗਈ ਤੇ ਮਨਜੀਤ ਨੂੰ ਜਾ ਕੇ ਦੱਸਿਆ ਤੇ ਕਮਲ ਤਾਂ ਇਹੋ ਜਿਹਾ ਗੰਦ ਫੋਨ ਤੇ ਦੇਖਦਾ। ਰਾਤ ਹੋਈ ਤਾਂ ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਸੀ। ਮੈਂ ਤੇ ਮਨਜੀਤ ਆਪਣੇ ਕਮਰੇ ਵਿੱਚ ਚੱਲੀਆਂ ਸੀ। ਕਮਲ ਕਹਿਣ ਲੱਗਾ ਕਿ ਮੈਂ ਵੀ ਤੁਹਾਡੇ ਨਾਲ ਹੀ ਸੌਣਾ, ਤੁਸੀਂ ਇਕੱਲੀਆਂ ਕਮਰੇ ਵਿੱਚ ਸੌਂਦੇ ਹੋ, ਮੈਂ ਤੁਹਾਡੇ ਨਾਲ ਹੀ ਸੌਂਗਾ। ਇਹ ਸੁਣ ਕੇ ਤਾਂ ਮੈਂ ਚੁੱਪ ਹੋ ਗਈ ਸੀ, ਕਿਉਂਕਿ ਅਸੀਂ ਉਹਦੇ ਨਾਲ ਨਹੀਂ ਸੌਂ ਸਕਦੀਆਂ ਸੀ। ਸਾਨੂੰ ਵੀ ਇਕੱਲਿਆਂ ਸੌਣ ਦੀ ਆਦਤ ਸੀ। ਅਸੀਂ ਆਪਣੇ ਵਿੱਚ ਕਿਸੇ ਤੀਜੇ ਇਨਸਾਨ ਨੂੰ ਆਉਣ ਹੀ ਨਹੀਂ ਦਿੱਤਾ। ਅੱਧੀ ਰਾਤ ਤੱਕ ਦੋਵੇਂ ਗੱਲਾਂ ਕਰਦੀਆਂ ਰਹਿੰਦੀਆਂ ਸੀ ਤੇ ਜੇ ਸਾਨੂੰ ਨੀਂਦ ਨਾ ਆਵੇ ਤਾਂ ਅਸੀਂ ਫੋਨ ਤੇ ਕੋਈ ਵੈਸੇ ਹੀ ਫਿਲਮ ਲਾ ਕੇ ਦੇਖਦੀਆਂ ਹੁੰਦੀਆਂ ਸੀ। ਜ਼ਰੂਰੀ ਨਹੀਂ ਸੀ ਕਿ ਅਸੀਂ ਆਪਣੇ ਬੁਆਏਫਰੈਂਡ ਦੇ ਨਾਲ ਹੀ ਗੱਲਾਂ ਕਰਦੀਆਂ ਸੀ, ਅਸੀਂ ਆਪਸ ਵਿੱਚ ਵੀ ਬਹੁਤ ਗੱਲਾਂ ਕਰਦੀਆਂ ਹੁੰਦੀਆਂ ਸੀ। ਸਾਡਾ ਤਾਂ ਬਹੁਤ ਜ਼ਿਆਦਾ ਪਿਆਰ ਸੀ। ਮੈਂ ਉਹਨੂੰ ਕਿਹਾ ਕਿ ਤੂੰ ਨਾਨੀ ਹੁਣਾਂ ਦੇ ਨਾਲ ਸੌਂ ਜਾ, ਅਸੀਂ ਤੈਨੂੰ ਆਪਣੇ ਨਾਲ ਨਹੀਂ ਪਾ ਸਕਦੇ, ਸਾਨੂੰ ਆਦਤ ਨਹੀਂ ਹੈ ਕਿ ਕਿਸੇ ਦੇ ਨਾਲ ਸੌਣ ਦੀ। ਮੈਂ ਮਜ਼ਾਕ ਜਿਹਾ ਕੀਤਾ ਤਾਂ ਕਮਲ ਨੇ ਗੁੱਸੇ ਜਿਹੇ ਨਾਲ ਮੂੰਹ ਬਣਾਇਆ ਤੇ ਉੱਠ ਕੇ ਕਮਰੇ 'ਚੋਂ ਬਾਹਰ ਚਲਾ ਗਿਆ। ਮੈਂ ਫਿਰ ਨਾਨੀ ਦੇ ਕਮਰੇ ਵਿੱਚ ਗਈ। ਮੈਂ ਉਹਨੂੰ ਕਿਹਾ ਕਿ ਕਮਲ, ਗੁੱਸਾ ਨਾ ਕਰ, ਵੈਸੇ ਹੀ ਅਸੀਂ ਦੋਵੇਂ ਸੌਂਦੇ ਹਾਂ ਤੇ ਘਰੇ ਵੀ ਅਸੀਂ ਦੋਵੇਂ ਹੀ ਰਹਿੰਦੇ ਹਾਂ। ਮੈਨੂੰ ਬੜਾ ਅਜੀਬ ਜਿਹਾ ਲੱਗਦਾ ਜਦੋਂ ਕੋਈ ਤੀਸਰਾ ਸਾਡੇ ਵਿੱਚ ਆ ਕੇ ਸੌਂ ਜਾਂਦਾ। ਉਹ ਕਹਿਣ ਲੱਗਾ ਕਿ ਜੇ ਮੇਰੀ ਭੈਣ ਨਾਲ ਆ ਜਾਂਦੀ। ਮੈਂ ਕਿਹਾ ਹਾਂ, ਉਹਦੀ ਗੱਲ ਹੋਰ ਸੀ, ਕੁੜੀਆਂ ਵਿੱਚ ਤਾਂ ਕੁੜੀਆਂ ਪਈਆਂ ਸਹੀ ਵੀ ਲੱਗਦੀਆਂ। ਅਸੀਂ ਕਾਫੀ ਦੇਰ ਗੱਲਾਂ ਕਰਦੀਆਂ ਰਹਿੰਦੇ ਹਾਂ, ਪਰ ਤੈਨੂੰ ਨੀਂਦ ਨਹੀਂ ਆਉਣੀ, ਇਸ ਲਈ ਤੈਨੂੰ ਕਹਿੰਦੀ ਹਾਂ ਕਿ ਤੂੰ ਨਾਨੀ ਹੁਣਾਂ ਦੇ ਨਾਲ ਹੀ ਸੌਂ ਜਾ। ਇਹੋ ਜਿਹੀ ਕੋਈ ਗੱਲ ਨਹੀਂ। ਕਮਲ ਨੇ ਕਿਹਾ ਕਿ ਕੋਈ ਗੱਲ ਨਹੀਂ। ਮੈਂ ਕਮਰੇ ਵਿੱਚ ਆ ਗਈ। ਮਨਜੀਤ ਹਾਲੇ ਵੀ ਫੋਨ ਤੇ ਗੱਲ ਕਰੀ ਜਾਂਦੀ ਸੀ। ਰਾਤ ਦੇ 11 ਵੱਜ ਗਏ ਸੀ। ਮੈਂ ਦੇਖਿਆ ਕਿ ਕੋਈ ਖਿੜਕੀ ਦੇ ਰਾਹੀਂ ਜਿਵੇਂ ਸਾਨੂੰ ਅੰਦਰ ਦੇਖ ਰਿਹਾ ਸੀ। ਮੈਂ ਖਿੜਕੀ ਤੋਂ ਪਰਦੇ ਸਾਈਡ ਤੇ ਕੀਤੇ, ਪਰ ਲਾਈਟ ਕਮਰੇ 'ਚੋਂ ਬੰਦ ਕੀਤੀ ਹੋਈ ਸੀ। ਅਸੀਂ ਦੋਵੇਂ ਹਨੇਰੇ ਜਿਹੇ ਵਿੱਚ ਪਈਆਂ ਸੀ। ਮੈਨੂੰ ਇੰਝ ਲੱਗਾ ਜਿਵੇਂ ਕੋਈ ਖਿੜਕੀ ਵਿੱਚੋਂ ਸਾਨੂੰ ਦੇਖ ਰਿਹਾ ਹੋਵੇ। ਕਮਰੇ ਦਾ ਦਰਵਾਜ਼ਾ ਵੀ ਅੰਦਰੋਂ ਚੰਗੀ ਤਰ੍ਹਾਂ ਬੰਦ ਸੀ। ਮੈਂ ਕੁੰਡੀ ਲਾਈ ਹੋਈ ਸੀ, ਪਰ ਮੈਨੂੰ ਸ਼ਾਇਦ ਭੁਲੇਖਾ ਜਿਹਾ ਪੈ ਗਿਆ ਕਿ ਜਿੱਦਾਂ ਕੋਈ ਦੇਖਦਾ ਹੋਵੇ। 12 ਵੱਜ ਗਏ ਸੀ। ਇੱਕ ਵਾਰ ਫਿਰ ਕਿਸੇ ਨੇ ਝਾਤੀ ਜਿਹੀ ਮਾਰੀ ਤਾਂ ਮੈਨੂੰ ਸ਼ੱਕ ਹੋਇਆ ਕਿ ਕੋਈ ਸਾਡੇ ਕਮਰੇ ਦੇ ਬਾਹਰ ਖਿੜਕੀ ਦੇ ਕੋਲ ਖੜ੍ਹਾ। ਮੈਂ ਮਨਜੀਤ ਨੂੰ ਦੱਸਿਆ ਤਾਂ ਮਨਜੀਤ ਨੇ ਵੀ ਫੋਨ ਕੱਟ ਦਿੱਤਾ। ਮੈਨੂੰ ਕਹਿਣ ਲੱਗੀ ਕਿ ਚੱਲ ਕਮਲ ਨੂੰ ਫੋਨ ਕਰ, ਉਹਨੂੰ ਕਿਹਾ ਕਿ ਸਾਨੂੰ ਇੰਝ ਲੱਗ ਰਿਹਾ ਕਿ ਜਿਵੇਂ ਸਾਡੇ ਕੋਈ ਖਿੜਕੀ ਦੇ ਲਾਗੇ ਖੜ੍ਹਾ।
ਤੇ ਤੂੰ ਜਾ ਕੇ ਦੇਖ ਕੋਈ ਸੱਚੀ ਤਾਂ ਨਹੀਂ ਖੜ੍ਹਾ। ਮੈਂ ਉਹਨੂੰ ਫਟਾਫਟ ਕਿਹਾ ਕਿ ਨਹੀਂ ਨਹੀਂ, ਕਮਲ ਨੂੰ ਨਹੀਂ ਫੋਨ ਕਰਨਾ, ਆਪਾਂ ਦੇਖਦੇ ਹਾਂ ਕਿ ਕੋਈ ਤੀਸਰੀ ਵਾਰ ਵੀ ਖਿੜਕੀ 'ਚੋਂ ਦੇਖਦਾ ਜਾਂ ਨਹੀਂ। ਜੇ ਕੋਈ ਤੀਸਰੀ ਵਾਰ ਦੇਖੂਗਾ ਤਾਂ ਆਪਾਂ ਜ਼ਰੂਰ ਕਮਲ ਨੂੰ ਫੋਨ ਕਰਾਂਗੇ। ਸਾਡੇ ਫੋਨ ਦੀ ਲਾਈਟ ਬੰਦ ਸੀ। ਅਸੀਂ ਦੋਵੇਂ ਹੌਲੀ-ਹੌਲੀ ਗੱਲਾਂ ਕਰਦੀਆਂ ਸੀ ਤੇ ਇੰਝ ਹੀ ਹੋਇਆ। ਤੀਜੀ ਵਾਰ ਫਿਰ ਕਿਸੇ ਨੇ ਖਿੜਕੀ ਰਾਹੀਂ ਅੰਦਰ ਦੇਖਣ ਦੀ ਕੋਸ਼ਿਸ਼ ਕੀਤੀ, ਜਦ ਕਿ ਖਿੜਕੀਆਂ ਵੀ ਬੰਦ ਸੀ ਤੇ ਸ਼ੀਸ਼ੇ ਵੀ ਬੰਦ ਸੀ, ਪਰ ਫਿਰ ਵੀ ਕੋਈ ਇੰਨਾ ਔਖਾ ਹੋ ਕੇ ਅੰਦਰ ਦੇਖਣ ਦੀ ਕੋਸ਼ਿਸ਼ ਕਰਦਾ ਸੀ। ਮੈਂ ਕਮਲ ਨੂੰ ਫੋਨ ਲਾ ਦਿੱਤਾ ਤਾਂ ਫੋਨ ਦੀ ਵਾਈਬ੍ਰੇਸ਼ਨ ਬਾਹਰਲੀ ਕੰਧ ਦੇ ਨਾਲ ਸੀ। ਮੈਨੂੰ ਇੱਦਾਂ ਫੀਲ ਹੋਇਆ ਜਿਵੇਂ ਫੋਨ ਦੀ ਵਾਈਬ੍ਰੇਸ਼ਨ ਖਿੜਕੀ ਦੀ ਕੰਧ ਦੇ ਨਾਲ ਹੀ ਹੋ ਰਹੀ ਹੋਵੇ ਤੇ ਮੈਨੂੰ ਇੱਦਾਂ ਹੀ ਆਵਾਜ਼ ਆਉਂਦੀ ਸੀ। ਮੈਂ ਫੋਨ ਕੱਟਿਆ ਤਾਂ ਵਾਈਬ੍ਰੇਸ਼ਨ ਦੀ ਆਵਾਜ਼ ਵੀ ਬੰਦ ਹੋ ਗਈ। ਮੈਨੂੰ ਸ਼ੱਕ ਜਿਹਾ ਹੋਇਆ ਕਿ ਕਿਤੇ ਕਮਲ ਤਾਂ ਨਹੀਂ ਸਾਨੂੰ ਦੇਖ ਰਿਹਾ, ਕੀ ਪਤਾ ਉਹ ਸਾਡੇ ਤੇ ਸ਼ੱਕ ਕਰਦਾ ਹੋਵੇ। ਪਰ ਕਮਲ ਨੇ ਫੋਨ ਨਹੀਂ ਚੁੱਕਿਆ। ਮਨਜੀਤ ਕਹਿਣ ਲੱਗੀ ਕਿ ਇੱਦਾਂ ਉਹਨੇ ਫੋਨ ਨਹੀਂ ਚੁੱਕਣਾ, ਇਸ ਲਈ ਫੋਨ ਕਰਨ ਦਾ ਤਾਂ ਕੋਈ ਫਾਇਦਾ ਨਹੀਂ। ਅਸੀਂ ਰਾਤ ਦੇ 2 ਵਜੇ ਤੱਕ ਜਾਗਦੀਆਂ ਰਹੀਆਂ ਤੇ ਤੀਜੀ ਵਾਰ ਦੇਖਣ ਤੋਂ ਬਾਅਦ ਕੋਈ ਵੀ ਸਾਨੂੰ ਚੌਥੀ ਵਾਰ ਦੇਖਣ ਲਈ ਖਿੜਕੀ ਵਿੱਚੋਂ ਨਹੀਂ ਦਿਸਿਆ ਤੇ ਅਸੀਂ ਫਿਰ ਬੇਫਿਕਰ ਹੋ ਕੇ ਸੌਂ ਗਏ। ਸਵੇਰ ਨੂੰ ਮੈਂ ਇਹ ਗੱਲ ਕਮਲ ਦੇ ਨਾਲ ਕੀਤੀ। ਉਹ ਕਹਿਣ ਲੱਗਾ ਕਿ ਤੁਹਾਨੂੰ ਤਾਂ ਕੋਈ ਭੁਲੇਖਾ ਪੈਂਦਾ ਹੋਊਗਾ, ਕੋਈ ਨਹੀਂ ਹੋਊਗਾ, ਤੁਹਾਡੇ ਮਨ ਵਿੱਚ ਵਹਿਮ ਆ। ਮੈਂ ਉਹਨੂੰ ਕਿਹਾ ਕਿ ਤੈਨੂੰ ਫੋਨ ਕਰਦੀ ਸੀ ਪਰ ਤੂੰ ਚੁੱਕਿਆ ਨਹੀਂ। ਉਹ ਕਹਿੰਦਾ ਕਿ ਮੇਰਾ ਫੋਨ ਤਾਂ ਸਾਇਲੈਂਟ ਤੇ ਲੱਗਾ ਸੀ ਤੇ ਮੈਂ ਕਿੱਦਾਂ ਚੁੱਕ ਲੈਂਦਾ, ਮੈਂ ਤਾਂ ਸੁੱਤਾ ਪਿਆ ਸੀ। ਅਗਲੇ ਦਿਨ ਅਚਾਨਕ ਨਾਨੀ ਤੇ ਨਾਨੇ ਨੇ ਕਿਤੇ ਜਾਣਾ ਸੀ। ਮਨਜੀਤ ਕਹਿਣ ਲੱਗੀ ਕਿ ਮੈਂ ਵੀ ਨਾਲ ਹੀ ਜਾਣਾ, ਮੈਂ ਕਦੀ ਵੀ ਇਹਨਾਂ ਦੇ ਨਾਲ ਕਿਤੇ ਨਹੀਂ ਗਈ। ਨਾਨਾ ਜੀ ਕਹਿਣ ਲੱਗੇ ਕਿ ਮੈਂ ਤਾਂ ਸ਼ਹਿਰ ਤੱਕ ਚੱਲਿਆ ਵਾਂ, ਰਿਸ਼ਤੇਦਾਰੀ ਵਿੱਚ ਨਹੀਂ ਚੱਲੇ, ਤੁਸੀਂ ਘਰ ਹੀ ਰਹੋ, ਕਿਉਂ ਜਿੱਦ ਕਰਦੀ ਆਂ, ਮੈਂ ਤੁਹਾਡੇ ਲਈ ਖਾਣ ਨੂੰ ਕੁਝ ਲੈ ਕੇ ਆਊਂਗਾ। ਪਰ ਮਨਜੀਤ ਨਹੀਂ ਮੰਨੀ, ਕਹਿੰਦੀ ਮੈਂ ਵੀ ਨਾਲ ਹੀ ਜਾਣਾ। ਨਾਨਾ ਨਾਨੀ ਤੇ ਮਨਜੀਤ ਤਿੰਨੋਂ ਸ਼ਹਿਰ ਚਲੇ ਗਏ। ਮਨਜੀਤ ਮੈਨੂੰ ਫੋਨ ਦੇ ਕੇ ਗਈ ਸੀ, ਮੈਂ ਤੈਨੂੰ ਨਾਨੀ ਵਾਲੇ ਫੋਨ ਤੋਂ ਫੋਨ ਕਰ ਲਵਾਂਗੀ ਜੇ ਕਿਸੇ ਚੀਜ਼ ਦੀ ਲੋੜ ਹੋਈ, ਤੇ ਕਮਲ ਵੀ ਤੇਰੇ ਕੋਲ ਹੀ ਆ, ਤੁਸੀਂ ਦੋਵੇਂ ਘਰ ਹੀ ਰਹੋ। ਉਹ ਤਾਂ ਸਾਡੇ ਨਾਲ ਹਾਸਾ ਮਜ਼ਾਕ ਕਰਦੀ ਸੀ ਕਿ ਮੈਂ ਤਾਂ ਨਾਨੀ ਦੇ ਨਾਲ ਸ਼ਹਿਰ ਗਈ। ਮੈਂ ਕਾਫੀ ਦੇਰ ਘਰ ਦਾ ਕੰਮ ਕਰਦੀ ਰਹੀ, ਸਾਰੇ ਘਰ ਦੀ ਸਫਾਈ ਕੀਤੀ, ਫਿਰ ਨਹਾ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੇਰੇ ਮਗਰ ਹੀ ਕਮਲ ਚਲਾ ਗਿਆ। ਉਹਨੇ ਕਮਰੇ ਨੂੰ ਅੰਦਰੋਂ ਕੁੰਡੀ ਲਾ ਲਈ ਤੇ ਬਾਹਰਲੇ ਗੇਟ ਨੂੰ ਵੀ ਅੰਦਰੋਂ ਬੰਦ ਕਰਕੇ ਆਇਆ। ਮੈਂ ਉਹਨੂੰ ਹੱਸ ਕੇ ਕਿਹਾ ਕਿ ਪਾਗਲ, ਤੈਨੂੰ ਇੰਨਾ ਡਰ ਲੱਗਦਾ ਕਿ ਤੂੰ ਦਰਵਾਜ਼ੇ ਨੂੰ ਕੁੰਡੀ ਲਾ ਲਈ? ਕਹਿਣ ਲੱਗਾ, ਹੋਰ ਕੀ। ਇੰਨਾ ਕਹਿ ਕੇ ਉਹ ਮੇਰੇ ਕੋਲ ਆਇਆ। ਮੈਂ ਸੂਟ ਪਾਇਆ ਹੋਇਆ ਸੀ ਤੇ ਮੇਰੀ ਫਿਟਿੰਗ ਵੀ ਬਹੁਤ ਸੋਹਣੀ ਬਣੀ ਹੋਈ ਸੀ। ਮੈਂ ਹੈ ਵੀ ਸੋਹਣੀ ਸੀ, ਗੁੰਦਵਾਂ ਸਰੀਰ ਸੀ ਤੇ ਲਸ਼-ਲਸ਼ ਕਰਦੀ ਛਾਤੀ ਤੇ ਗੋਰਾ ਰੰਗ ਵੇਖ ਕੇ ਕਮਲ ਦਾ ਤਾਂ ਮਨ ਬੇਈਮਾਨ ਹੋ ਗਿਆ ਸੀ। ਉਹਨੇ ਮੈਨੂੰ ਜ਼ਬਰਦਸਤੀ ਫੜਿਆ ਤੇ ਬੈੱਡ ਤੇ ਸੁੱਟ ਲਿਆ। ਮੈਂ ਆਪਣੇ ਆਪ ਨੂੰ ਬਚਾਉਂਦੀ ਸੀ, ਪਰ ਮੇਰੇ ਵਿੱਚ ਇੰਨੀ ਹਿੰਮਤ ਕਿੱਥੇ ਸੀ ਕਿ ਮੈਂ ਆਪਣੇ ਆਪ ਨੂੰ ਬਚਾ ਸਕਦੀ। ਉਹਨੇ ਮੇਰੇ ਨਾਲ ਇੰਨੀ ਬਦਸਲੂਕੀ ਕੀਤੀ ਕਿ ਮੇਰੇ ਕੋਲੋਂ ਉਹਦੀ ਹਵਸ ਬਰਦਾਸ਼ਤ ਹੀ ਨਹੀਂ ਹੁੰਦੀ ਸੀ।
ਮੈਂ ਰੋ ਰੋ ਕੇ ਉਹਦੀਆਂ ਮਿੰਨਤਾਂ ਕਰਦੀ ਸੀ ਕਿ ਕਮਲ, ਮੇਰੇ ਨਾਲ ਇੱਦਾਂ ਨਾ ਕਰ, ਮੈਂ ਤਾਂ ਤੇਰੀ ਭੈਣ ਆ। ਪਰ ਉਹ ਕਹਿਣ ਲੱਗਾ ਕਿ ਮੇਰੀ ਕੋਈ ਭੈਣ ਨਹੀਂ, ਉਹ ਤਾਂ ਹਵਸ ਦਾ ਭਰਿਆ ਹੋਇਆ ਸੀ। ਗੰਦੀਆਂ ਫਿਲਮਾਂ ਦੇਖ ਦੇਖ ਕੇ ਉਹਦਾ ਮਨ ਤੇ ਦਿਮਾਗ ਦੋਨੋਂ ਗੰਦੇ ਹੋਏ ਪਏ ਸੀ। ਮੈਨੂੰ ਇਕੱਲੀ ਨੂੰ ਦੇਖ ਕੇ ਉਹਨੇ ਫਾਇਦਾ ਚੁੱਕਿਆ ਤੇ ਮੇਰੇ ਨਾਲ ਉਹ ਸਭ ਕੁਝ ਕਰ ਲਿਆ, ਜਦ ਕਿ ਮੈਂ ਸਿਰਫ ਇੱਕ ਵਾਰ ਆਪਣੇ ਬੁਆਏਫਰੈਂਡ ਨੂੰ ਮਿਲੀ ਸੀ। ਉਦੋਂ ਮੈਂ ਉਹਦੇ ਨਾਲ ਆਪਣੀ ਖੁਸ਼ੀ ਨਾਲ ਸਭ ਕੁਝ ਕੀਤਾ ਸੀ, ਪਰ ਕਮਲ ਨੇ ਤਾਂ ਮੇਰੇ ਨਾਲ ਜ਼ਬਰਦਸਤੀ ਕੀਤੀ ਸੀ ਤੇ ਕਹਿਣ ਲੱਗਾ ਕਿ ਤੂੰ ਕਿਹੜਾ ਪਹਿਲੀ ਵਾਰੀ ਇਹ ਸਭ ਕੁਝ ਕੀਤਾ, ਤੂੰ ਕਿਸੇ ਨਾਲ ਹੋਰ ਵੀ ਕੀਤਾ ਹੀ ਹੋਊਗਾ, ਇਸੇ ਕਰਕੇ ਤਾਂ ਤੈਨੂੰ ਬਲੀਡਿੰਗ ਨਹੀਂ ਹੋਈ। ਮੈਂ ਉਹਨੂੰ ਕਿਹਾ ਕਿ ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਪਰ ਹੁਣ ਮੈਂ ਮਰ ਜਾਊਂਗੀ, ਮੈਂ ਜਿਉਂਦੀ ਨਹੀਂ ਰਹਿਣਾ। ਇਹ ਗੱਲ ਸੁਣ ਕੇ ਕਹਿਣ ਲੱਗਾ ਕਿ ਮਰਨ ਦਾ ਕੀ ਫਾਇਦਾ, ਤੂੰ ਪਤਾ ਨਹੀਂ ਕਿੰਨਿਆਂ ਨਾਲ ਇੱਦਾਂ ਕੀਤਾ ਹੋਊਗਾ, ਜੇ ਮੈਂ ਤੇਰੇ ਨਾਲ ਕਰ ਲਿਆ ਤਾਂ ਫਿਰ ਕੀ ਹੋਇਆ। ਉਹਨੇ ਆਪਣੀ ਹਵਸ ਮਿਟਾਈ ਤੇ ਦੂਸਰੇ ਕਮਰੇ ਵਿੱਚ ਜਾ ਕੇ ਲੰਮੇ ਪੈ ਗਿਆ। ਮੈਂ ਆਪਣੇ ਕਮਰੇ ਵਿੱਚ ਪਈ ਰੋਈ ਜਾਂਦੀ ਸੀ। 5 ਕੁ ਮਿੰਟਾਂ ਬਾਅਦ ਨਾਨੀ ਦੇ ਫੋਨ ਤੋਂ ਮਨਜੀਤ ਨੇ ਫੋਨ ਕੀਤਾ ਕਿ ਰੂਪ, ਦੱਸ ਤੇਰੇ ਲਈ ਕੀ ਲੈ ਕੇ ਆਵਾਂ? ਮੈਂ ਰੋਈ ਜਾਂਦੀ ਸੀ। ਮੈਂ ਉਹਨੂੰ ਕਿਹਾ ਕਿ ਕੁਝ ਨਹੀਂ, ਬਸ ਜਲਦੀ ਘਰ ਆ ਜਾ, ਮੇਰਾ ਤਾਂ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ ਕਿ ਕਮਲੀਏ, ਹੁਣੇ ਹੀ ਆਉਣ ਲੱਗੇ ਆਂ, ਤੂੰ ਕਿਉਂ ਰੋਈ ਜਾਂਦੀ ਆ? ਤੇ ਇੰਨਾ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਕੁਝ ਟਾਈਮ ਹੀ ਹੋਇਆ ਸੀ ਕਿ ਉਹ ਘਰ ਆ ਗਏ। ਮੈਂ ਉਹਨਾਂ ਦੇ ਆਉਣ ਤੱਕ ਆਪਣੇ ਆਪ ਨੂੰ ਬਿਲਕੁਲ ਸਹੀ ਕਰ ਲਿਆ ਸੀ। ਮਨਜੀਤ ਦੇ ਕਮਰੇ ਵਿੱਚ ਆਉਂਦੇ ਹੀ ਮੈਂ ਮਨਜੀਤ ਦੇ ਗਲ ਲੱਗ ਕੇ ਬਹੁਤ ਰੋਈ। ਮੈਂ ਉਹਨੂੰ ਸਭ ਕੁਝ ਦੱਸ ਦਿੱਤਾ ਕਿ ਕਮਲ ਨੇ ਮੇਰੇ ਨਾਲ ਕੀ ਕੀਤਾ। ਇਹ ਗੱਲ ਸੁਣ ਕੇ ਮਨਜੀਤ ਨੂੰ ਬਹੁਤ ਗੁੱਸਾ ਚੜ੍ਹਿਆ। ਮਨਜੀਤ ਨੇ ਕਮਲ ਦੇ ਕਮਰੇ ਵਿੱਚ ਜਾ ਕੇ ਉਹਦੇ ਮੂੰਹ ਤੇ ਤਿੰਨ ਚਾਰ ਥੱਪੜ ਮਾਰੇ ਤੇ ਉਹਨੂੰ ਹੌਲੀ ਜਿਹੀ ਕਹਿਣ ਲੱਗੀ ਕਿ ਤੈਨੂੰ ਸ਼ਰਮ ਨਹੀਂ ਆਈ ਇਹ ਸਭ ਕੁਝ ਕਰਦੇ ਹੋਇਆਂ? ਜੇ ਤੇਰੀ ਆਪਣੀ ਸਕੀ ਭੈਣ ਹੁੰਦੀ ਤਾਂ ਫੇਰ। ਇਹ ਗੱਲ ਸੁਣ ਕੇ ਕਮਲ ਨੂੰ ਵੀ ਗੁੱਸਾ ਆ ਗਿਆ। ਦੋਨੇ ਆਪਸ ਵਿੱਚ ਹੱਥੋਂ ਪਾਈ ਹੋ ਗਏ। ਨਾਨਾ ਨਾਨੀ ਦੋਨਾਂ ਨੂੰ ਗੁੱਸੇ ਹੋਣ ਲੱਗ ਪਏ ਕਿ ਤੁਸੀਂ ਇੰਨੇ ਵੱਡੇ ਹੋ ਕੇ ਹਜੇ ਵੀ ਲੜਦੇ ਹੋ, ਪਰ ਅਸੀਂ ਕਿਸੇ ਨੂੰ ਕੁਝ ਦੱਸਣ ਜੋਗੇ ਨਹੀਂ ਸੀ। ਮੈਂ ਕਿਹਾ ਕਿ ਮੈਂ ਨਹੀਂ ਰਹਿਣਾ, ਮੈਂ ਤਾਂ ਆਪਣੇ ਘਰ ਚੱਲੀ ਹਾਂ। ਨਾਨਾ ਜੀ ਕਹਿਣ ਲੱਗੇ ਕਿ ਨਹੀਂ, ਕਮਲ ਨੂੰ ਭੇਜ ਦੇਊਂਗਾ, ਤੁਸੀਂ ਮੇਰੀਆਂ ਧੀਆਂ ਤਾਂ ਮੇਰੇ ਕੋਲ ਹੀ ਰਹੋ। ਮੈਂ ਕਿਹਾ ਨਹੀਂ, ਅਸੀਂ ਹੁਣ ਆਪਣੇ ਘਰ ਜਾਣਾ। ਕਮਲ ਕਹਿਣ ਲੱਗਾ ਕਿ ਹਾਂ ਹਾਂ, ਜਾਓ। ਕਾਫੀ ਦੇਰ ਅਸੀਂ ਆਪਣਾ ਸਮਾਨ ਇਕੱਠਾ ਕੀਤਾ ਤੇ ਮੈਂ ਤੇ ਮਨਜੀਤ ਸ਼ਾਮ ਨੂੰ ਹੀ 3 ਵਾਲੀ ਬੱਸ ਤੇ ਘਰ ਨੂੰ ਜਾਣ ਲਈ ਤੁਰ ਪਈਆਂ। 6 ਕੁ ਵਜੇ ਅਸੀਂ ਆਪਣੇ ਘਰ ਪਹੁੰਚ ਗਈਆਂ। ਘਰ ਜਾ ਕੇ ਮੈਂ ਬਹੁਤ ਰੋਈ। ਮਨਜੀਤ ਮੈਨੂੰ ਹੌਸਲਾ ਦਿੰਦੀ ਸੀ ਕਿ ਹੁਣ ਰੋਣ ਦਾ ਕੋਈ ਫਾਇਦਾ ਨਹੀਂ, ਹੁਣ ਜੋ ਹੋਣਾ ਸੀ ਉਹ ਹੋ ਗਿਆ। ਇਹ ਤਾਂ ਕਲਮੂਹੇ ਨੂੰ ਸ਼ਰਮ ਹੋਣੀ ਚਾਹੀਦੀ ਸੀ ਕਿ ਉਹਨੇ ਤੇਰੇ ਨਾਲ ਇੱਦਾਂ ਕਿਉਂ ਕੀਤਾ, ਉਹਨੇ ਤੇਰੀ ਇੱਜ਼ਤ ਨੂੰ ਹੱਥ ਪਾਇਆ। ਦੇਖੀਂ ਰੱਬ ਉਹਨੂੰ ਇੱਕ ਨਾ ਇੱਕ ਦਿਨ ਤਾਂ ਸਜ਼ਾ ਜ਼ਰੂਰ ਦੇਊਗਾ। ਪਰ ਮੈਂ ਇਹ ਗੱਲ ਅੱਜ ਤੱਕ ਕਿਸੇ ਨੂੰ ਨਹੀਂ ਦੱਸੀ। ਮੈਂ ਆਪਣੇ ਘਰਦਿਆਂ ਨੂੰ ਆਪਣੇ ਬੁਆਏਫਰੈਂਡ ਬਾਰੇ ਦੱਸਿਆ ਤੇ ਵਿਆਹ ਕਰਨ ਨੂੰ ਤਾਂ ਕਹਿ ਦਿੱਤਾ। ਮੈਂ ਪਲੱਸ 2 ਕਰ ਲਈ ਸੀ। ਮੇਰੇ ਘਰ ਦੇ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਤਾਂ ਬਾਹਰਲੇ ਦੇਸ਼ ਹੀ ਭੇਜਣਾ ਚਾਹੁੰਦੇ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਮਰਜ਼ੀ ਆ, ਜੇ ਮੈਂ ਬਾਹਰ ਵੀ ਜਾਊਂਗੀ ਤਾਂ ਵੀ ਤਾਂ ਕਿਸੇ ਮੁੰਡੇ ਨਾਲ ਹੀ ਵਿਆਹ ਕਰਵਾਉਣਾ ਪੈਣਾ ਹੀ ਆ।
ਮੇਰੇ ਮਾਂ-ਪਿਓ ਨੇ ਮੈਨੂੰ ਸਮਝਾਇਆ ਤੇ ਮੇਰੇ ਬੁਆਏਫਰੈਂਡ ਸੁੱਖ ਤੇ ਮੈਨੂੰ ਇਟਲੀ ਦਾ ਵੀਜ਼ਾ ਲਵਾ ਕੇ ਫਿਰ ਬਾਹਰ ਹੀ ਭੇਜ ਦਿੱਤਾ, ਕਿਉਂਕਿ ਇਟਲੀ ਵਿੱਚ ਸੁੱਖ ਦੀ ਭੂਆ ਸੀ, ਉਹਨੇ ਸਾਨੂੰ ਸਾਂਭ ਲਿਆ ਸੀ ਤੇ ਮੈਂ ਅੱਜ ਵੀ ਇਟਲੀ ਵਿੱਚ ਹੀ ਹਾਂ, ਪਰ ਮੈਂ ਕਦੀ ਵੀ ਇੰਡੀਆ ਨਹੀਂ ਗਈ। ਮੈਨੂੰ ਇਟਲੀ ਆਈ ਨੂੰ ਹੁਣ 10 ਸਾਲ ਹੋ ਗਏ। ਮੇਰੀ ਮਾਂ ਤਾਂ ਮੇਰੀਆਂ ਮਿੰਨਤਾਂ ਕਰਦੀ ਆ ਕਿ ਤੂੰ ਇੱਕ ਵਾਰ ਆ ਕੇ ਮਿਲ ਤਾਂ ਜਾ, ਪਰ ਮੇਰਾ ਦਿਲ ਨਹੀਂ ਕਰਦਾ, ਕਿਉਂਕਿ ਮੇਰੀ ਮਾਸੀ ਵੀ ਮੇਰਾ ਬਹੁਤ ਇਹ ਕਰਦੀ ਸੀ। ਉਹ ਵੀ ਮੈਨੂੰ ਕਹਿੰਦੀ ਸੀ ਕਿ ਮੈਂ ਤੈਨੂੰ ਮਿਲਣਾ, ਤੂੰ ਜਲਦੀ ਇੱਕ ਵਾਰ ਇੰਡੀਆ ਆ ਜਾ, ਸਾਰੇ ਰਿਸ਼ਤੇਦਾਰ ਤੇਰਾ ਬਹੁਤ ਤੇਹ ਕਰਦੇ ਆ। ਪਰ ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਦੁਬਾਰਾ ਇੰਡੀਆ ਆਵਾਂ ਤੇ ਕਮਲ ਦਾ ਤਾਂ ਮੈਂ ਮੂੰਹ ਨਹੀਂ ਦੇਖਣਾ ਚਾਹੁੰਦੀ ਸੀ, ਭਾਵੇਂ ਉਹ ਮਰ ਵੀ ਜਾਵੇ। ਮੈਂ ਆਪਣੀ ਭੈਣ ਮਨਜੀਤ ਨੂੰ ਪੈਸੇ ਪਾਉਂਦੀ ਸੀ। ਫਿਰ ਮੇਰੇ ਘਰਦਿਆਂ ਨੇ ਮਨਜੀਤ ਦਾ ਵੀ ਵਿਆਹ ਕਰਕੇ ਘਰ ਜਵਾਈ ਰੱਖ ਲਿਆ। ਉਹਦਾ ਬੁਆਏਫਰੈਂਡ ਵੀ ਵਧੀਆ ਸੀ, ਜਿਹਨੇ ਮੇਰੇ ਮਾਂ-ਪਿਓ ਨੂੰ ਸਮਝਿਆ ਤੇ ਉਹਨਾਂ ਦੇ ਨਾਲ ਵਧੀਆ ਵਰਤਾਓ ਵਿੱਚ ਰਹਿਣ ਲੱਗਿਆ। ਪਰ ਜਦੋਂ ਮੇਰੇ ਦਿਮਾਗ ਵਿੱਚ ਇਹ ਗੱਲ ਆਉਂਦੀ ਆ ਤੇ ਮੇਰਾ ਤਾਂ ਦਿਲ ਕਰਦਾ ਕਿ ਮੈਂ ਕਮਲ ਨੂੰ ਜਾਨੋਂ ਹੀ ਮਾਰ ਦੇਵਾਂ। ਮੈਂ ਕੁਝ ਵੀ ਨਹੀਂ ਕਰ ਸਕੀ ਤੇ ਕਮਲ ਨੇ ਤਾਂ ਮੇਰੀ ਇੱਜ਼ਤ ਨੂੰ ਹੱਥ ਪਾਇਆ। ਅੱਜ ਵੀ ਉਹ ਸਾਰਾ ਸੀਨ ਮੈਨੂੰ ਜਦੋਂ ਯਾਦ ਆਉਂਦਾ ਤਾਂ ਮੇਰਾ ਰੋਣ ਨਿਕਲ ਜਾਂਦਾ। ਇਸ ਲਈ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਕੋਈ ਵੀ ਆਪਣਾ ਸਕਾ ਭੈਣ ਭਰਾ ਨਹੀਂ ਹੁੰਦਾ, ਸਿਰਫ ਜਿਹੜਾ ਆਪਣੀ ਮਾਂ ਦੇ ਢਿੱਡੋਂ ਜੰਮਿਆ ਹੁੰਦਾ ਉਹੀ ਭੈਣ ਭਰਾ ਆਪਣਾ ਹੁੰਦਾ। ਮਾਸੀਆਂ ਭੂਆ ਦੇ ਨਿਆਣਿਆਂ ਅੱਜ ਦੇ ਇਸ ਕਲਯੁੱਗ ਦੇ ਜ਼ਮਾਨੇ ਵਿੱਚ ਕਦੇ ਵੀ ਯਕੀਨ ਨਹੀਂ ਕਰਨਾ ਚਾਹੀਦਾ ਤੇ ਕਦੇ ਵੀ ਆਪਣੀਆਂ ਮੁਟਿਆਰਾਂ ਧੀਆਂ ਨੂੰ ਕਿਸੇ ਦੇ ਨਾਲ ਇਕੱਲਾ ਛੱਡਣਾ ਨਹੀਂ ਚਾਹੀਦਾ, ਕਿਉਂਕਿ ਇਹ ਜ਼ਮਾਨਾ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਆਪਾਂ ਉੱਥੋਂ ਤੱਕ ਸੋਚ ਵੀ ਨਹੀਂ ਸਕਦੇ ਤੇ ਕਈ ਵਾਰ ਇਹੋ ਜਿਹੀ ਗਲਤੀ ਹੋ ਜਾਂਦੀ ਆ ਕਿ ਜਿਸ ਦਾ ਸਾਰੀ ਉਮਰ ਸਾਨੂੰ ਬਸ ਪਛਤਾਵਾ ਹੀ ਪੱਲੇ ਰਹਿ ਜਾਂਦਾ। ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।